ਆ ਹੜ੍ਹਾਂ ਦੇ ਵਿੱਚ ਇੱਕ ਦੁੱਕੀ ਨਹੀਂ ਸਾਡੇ ਪੰਜਾਬ ਨੂੰ ਇਹਨਾਂ bjp ਵਾਲਿਆਂ ਨੇ ਦਿੱਤੀ। ਸਾਡੇ ਕਿਸਾਨ ਉੱਥੇ ਢਾਈ ਸਾਲ ਧਰਨੇ ਤੇ ਬੈਠੇ ਰਹੇ। ਜਦੋਂ ਨਾਮਜ਼ਦਗੀ ਮੌਕੇ ਲੋਕਾਂ ਦਾ ਪਹੁੰਚ ਜਵੇ ਤੇ ਲੋਕ ਉਤਾਵਲੇ ਬੈਠੇ ਆ, ਦੁਕਾਨਾਂ 'ਚ ਜਾ ਕੇ ਪੁੱਛ ਲਓ, ਬਾਕੀ ਕੈਂਡੀਡੇਟਾਂ ਦੇ ਲੋਕਾਂ ਨੂੰ ਨਾਮ ਹੀ ਨਹੀਂ ਪਤਾ।
ਤੇ ਜਿਹੜੀ ਚੋਣ ਹੋ ਰਹੀ ਹੈ ਵਿਧਾਨ ਸਭਾ ਦੀ, ਕਿਤੇ ਨਾ ਕਿਤੇ ਸੈਮੀ ਫਾਈਨਲ ਹੈ। ਜੇ ਇਸ ਚੋਣ ਦੇ ਵਿੱਚ ਜਿਹੜੀ ਪਾਰਟੀ ਜਿੱਤਦੀ ਆ, ਸਤਾਈ ਦੇ ਵਿੱਚ ਵੀ ਜਿਹੜੀ ਆ ਸਰਕਾਰ ਪੱਕੀ ਹੋਈ।
ਪਹਿਲਾਂ ਜਦੋਂ ਸਾਨੂੰ ਵੋਟਾਂ ਪਾਈਆਂ ਸੀ, ਅਸੀਂ ਕਿਹਾ ਸੀ ਵੀ ਇਹ ਕਰਾਂਗੇ। ਆ ਸਾਢੇ ਤਿੰਨ ਸਾਲਾਂ ਦੇ ਵਿੱਚ ਲੋਕਾਂ ਦੇ ਲਈ ਜੋ ਭਲਾਈ ਦੀਆਂ ਸਕੀਮਾਂ ਲੈ ਕੇ ਆਂਦੀਆਂ, ਜੋ ਇਹ ਪਹਿਲੀ ਸਰਕਾਰ ਆ ਜਿਹਨੇ ਦਲਿਤਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ। ਇਦਾਂ ਦੀ ਜਿਹੜੀ ਕਾਤਲ ਜਮਾਤ ਹੈ, ਇਹਨੂੰ ਨਾ ਤਾਂ ਕਿਸਾਨਾਂ ਨੇ ਮੂੰਹ ਲਾਉਣਾ, ਨਾ ਦਲਿਤ ਲੋਕਾਂ ਨੇ ਮੂੰਹ ਲਾਉਣਾ। ਇਹਨਾਂ ਦੇ ਜੁੱਤੀਆਂ ਪੈਂਦੀਆਂ ਦੇਖਿਓ, ਜਿਹੜੇ ਵੀ ਇੱਥੇ ਦੱਲੇ ਬਣ ਕੇ ਆ ਰਿਹਾ bjp ਦੇ। ਦੇ ਅੱਡੇ ਬਣੇ ਹੋਏ ਸੀ ਹਸਪਤਾਲ। ਇਹ ਪਹਿਲੀ ਸਰਕਾਰ ਆ ਜਿਹੜੀ ਲੋਕਾਂ ਨੂੰ ਸੜਕ ਸੁਰੱਖਿਆ ਫੋਰਸ ਦੇ ਕੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰ ਰਹੀ ਆ। ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਜਿਹੜੀ ਲੀਡ ਆ ਉਹ ਇਸ ਇਲਾਕੇ ਦੇ ਵਿੱਚੋਂ ਹੋਣੀ ਆ।
Bhai mandeep singh ਵੀ ਚੋਣ ਲੜ ਰਹੇ ਨੇ, ਦਬਾਅ ਨਜ਼ਰ ਆ ਰਿਹਾ ਕੋਈ ਗਿਆਸਪੁਰਾ ਜੀ ਮਨਵਿੰਦਰ ਸਿੰਘ?
ਇਹ ਜਿਹੜਾ ਰਿਕਾਰਡ ਤੋੜ ਜਿੱਤ, ਦੇਖੋ ਹਰਮੀਤ ਸਿੰਘ ਸੰਧੂ ਜੀ ਗੁਰਸਿੱਖ ਆਦਮੀ ਹੈ ਤੇ ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਗੁਰਸਿੱਖੀ ਤੋਂ ਦੂਰ ਨੇ।
ਸੋ ਬਿਲਕੁਲ ਤਰਨਤਾਰਨ ਜ਼ਿਮਨੀ ਚੋਣਾਂ ਦਾ ਮਾਹੌਲ ਹੈ ਤੇ ਮਾਹੌਲ ਜਿਹੜਾ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਨੁਮਾਇੰਦਗੀਆਂ ਦਾ ਜਿਹੜਾ ਹੈ ਅੱਜ ਚੋਣ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਹੀ ਗਿਆਸਪੁਰਾ ਜੀ ਸਾਡੇ ਨਾਲ ਪਹੁੰਚੇ ਹੋਏ ਨੇ। ਗਿਆਸਪੁਰਾ ਸਾਹਿਬ, ਕਿਵੇਂ ਦੇਖਦੇ ਹੋ ਇਸ ਇਹਨਾਂ ਚੋਣਾਂ ਦੇ ਵਿੱਚ ਝੰਡਾ ਕੱਢੋਗੇ?
ਦੇਖੋ ਜੀ, ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ। ਔਰ ਤੁਸੀਂ ਦੇਖ ਰਹੇ ਹੋ ਕਿ ਐਡਾ ਵੱਡਾ ਹਜੂਮ ਜਦੋਂ ਨਾਮਜ਼ਦਗੀ ਮੌਕੇ ਲੋਕਾਂ ਦਾ ਪਹੁੰਚ ਜਵੇ ਤੇ ਲੋਕ ਉਤਾਵਲੇ ਬੈਠੇ ਆ, ਦੁਕਾਨਾਂ 'ਚ ਜਾ ਕੇ ਪੁੱਛ ਲਓ, ਬਾਕੀ ਕੈਂਡੀਡੇਟਾਂ ਦੇ ਲੋਕਾਂ ਨੂੰ ਨਾਮ ਹੀ ਨਹੀਂ ਪਤਾ। ਇੱਕੋ ਨਾਮ ਆ ਲੋਕਾਂ ਦੇ ਮੂੰਹ ਤੇ, ਉਹ ਕਿਹਦਾ? ਹਰਮੀਤ ਸਿੰਘ ਸੰਧੂ ਦਾ। ਔਰ ਗੱਡ ਕੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਠੋਕ ਕੇ ਗਾਜੇ ਵਾਜੇ ਦੇ ਨਾਲ ਇਹਨਾਂ ਨੂੰ ਵਿਧਾਨ ਸਭਾ 'ਚ ਲੈ ਕੇ ਜਾਣਾ ਸੀ।
ਲੋਕ ਬੜੀ ਚਰਚਾ ਚੱਲ ਰਹੀ ਹੈ, ਕਹਿੰਦੇ ਜਿਹੜੀ ਚੋਣ ਹੋ ਰਹੀ ਹੈ ਵਿਧਾਨ ਸਭਾ ਦੀ, ਕਿਤੇ ਨਾ ਕਿਤੇ ਸੈਮੀ ਫਾਈਨਲ ਹੈ। ਜੇ ਇਸ ਚੋਣ ਦੇ ਵਿੱਚ ਜਿਹੜੀ ਪਾਰਟੀ ਜਿੱਤਦੀ ਆ, ਸਤਾਈ ਦੇ ਵਿੱਚ ਵੀ ਜਿਹੜੀ ਆ ਸਰਕਾਰ ਪੱਕੀ ਹੋਏਗੀ।
ਉਹ ਸਤਾਈ ਦੇ ਵਿੱਚ ਤਾਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਤੁਸੀਂ ਹੁਣ ਤੱਕ ਦੇਖੀ ਆ, ਜਿੰਨੀਆਂ ਵੀ ਬਾਈ election ਆਈਆਂ, ਕਿਸੇ ਨੂੰ ਕੋਈ ਮਿਲੀ ਆ ਸੀਟ? ਸੋ ਇਸ ਲਈ ਲੋਕਾਂ ਨੇ ਪਹਿਲਾਂ ਜਦੋਂ ਸਾਨੂੰ ਵੋਟਾਂ ਪਾਈਆਂ ਸੀ, ਅਸੀਂ ਕਿਹਾ ਸੀ ਵੀ ਇਹ ਕਰਾਂਗੇ। ਆ ਸਾਢੇ ਤਿੰਨ ਸਾਲਾਂ ਦੇ ਵਿੱਚ ਲੋਕਾਂ ਦੇ ਲਈ ਜੋ ਭਲਾਈ ਦੀਆਂ ਸਕੀਮਾਂ ਲੈ ਕੇ ਆਂਦੀਆਂ, ਜੋ ਇਹ ਪਹਿਲੀ ਸਰਕਾਰ ਆ ਜਿਹਨੇ ਦਲਿਤਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ, ਇਹ ਪਹਿਲੀ ਸਰਕਾਰ ਆ ਜਿਹਨੇ ਕਿਸਾਨਾਂ ਨੂੰ ਚੌਵੀ ਘੰਟੇ ਬਿਜਲੀ ਦਿੱਤੀ ਆ, ਇਹ ਪਹਿਲੀ ਸਰਕਾਰ ਆ ਜਿਹਨੇ ਹਰੇਕ ਵਰਗ ਨੂੰ ਫ੍ਰੀ ਬਿਜਲੀ ਦਿੱਤੀ ਆ। ਲੋਕਾਂ ਦਾ ਪੰਜ ਪੰਜ ਹਜ਼ਾਰ ਬਿਜਲੀ ਦਾ ਬਿੱਲ ਜੋ ਆਉਂਦਾ ਸੀ, ਅੱਜ ਜ਼ੀਰੋ ਬਿੱਲ ਆਉਂਦਾ। ਇਹ ਪਹਿਲੀ ਸਰਕਾਰ ਆ ਜਿਹੜੀ ਸਰਕਾਰ ਹਸਪੀਟਲਾਂ ਦੇ ਵਿੱਚ ਦਵਾਈਆਂ ਸੌ ਪਰਸੈਂਟ ਮਿਲ ਰਹੀਆਂ ਨੇ। ਅੱਗੇ ਜਾ ਕੇ ਪਰਚੀਆਂ ਲਿਖ ਕੇ ਦਿੰਦੇ ਸੀ, ਰੈਫਰ ਕਰਨ ਦੇ ਅੱਡੇ ਬਣੇ ਹੋਏ ਸੀ ਹਸਪਤਾਲ। ਇਹ ਪਹਿਲੀ ਸਰਕਾਰ ਆ ਜਿਹੜੀ ਲੋਕਾਂ ਨੂੰ ਸੜਕ ਸੁਰੱਖਿਆ ਫੋਰਸ ਦੇ ਕੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰ ਰਹੀ ਆ। ਸੋ ਇਹ ਜਿਹੜੀ ਸਰਕਾਰ ਲੋਕਾਂ ਨੇ ਦੇਖ ਲਈ ਹੈ ਔਰ ਰਾਕਟ ਦੀ ਸਪੀਡ ਨਾਲ ਲੋਕਾਂ ਦੇ ਕੰਮ ਹੋ ਰਹੇ ਆ, ਔਰ ਜਿਹੜੀ ਭ੍ਰਿਸ਼ਟਾਚਾਰੀ, ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸੋ ਇਸ ਲਈ ਇਹ ਤੁਸੀਂ ਦੇਖੋਗੇ ਕਿ ਰਿਕਾਰਡ ਤੋੜ ਜਿੱਤ ਹੋਏਗੀ। ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਜਿਹੜੀ ਲੀਡ ਆ ਉਹ ਇਸ ਇਲਾਕੇ ਦੇ ਵਿੱਚੋਂ ਹੋਣੀ ਆ। ਇਸ ਜਿਹੜਾ ਰਿਜ਼ਲਟ ਜਦੋਂ ਆਉਣਾ, ਇਹਨਾਂ ਸਾਰੇ ਲੀਡਰਾਂ ਨੂੰ ਦੰਦਲਾਂ ਪੈ ਜਾਣੀਆਂ ਨੇ।
ਸੋ ਬਿਲਕੁਲ ਤਰਨਤਾਰਨ ਦੀ ਜਿਹੜੀ ਸੀਟ ਹੈ, ਅਕਸਰ ਪੰਥਕ ਸੀਟ ਮੰਨੀ ਜਾਂਦੀ ਹੈ। ਇੱਥੋਂ bhai mandeep singh ਵੀ ਚੋਣ ਲੜ ਰਹੇ ਨੇ, ਦਬਾਅ ਨਜ਼ਰ ਆ ਰਿਹਾ ਕੋਈ ਗਿਆਸਪੁਰਾ ਜੀ ਮਨਵਿੰਦਰ ਸਿੰਘ ਨੂੰ ਲੈ ਕੇ?
ਦੇਖੋ, ਇਹ ਕੋਈ ਐਸਜੀਪੀਸੀ ਦੀ election ਨਹੀਂ ਹੈ, ਇਹ ਕੋਈ ਧਾਰਮਿਕ ਜਿਹੜੇ ਸਾਡੇ ਗੁਰਧਾਮ ਨੇ ਉਹਨਾਂ ਨੂੰ ਸੰਭਾਲਣ ਦੀ election ਨਹੀਂ ਹੈ, ਇਹ ਵਿਧਾਨ ਸਭਾ ਦੀ election ਹੈ। ਵਿਧਾਨ ਸਭਾ ਦੇ ਵਿੱਚ ਲੋਕਾਂ ਦਾ ਟ੍ਰੈਂਡ ਹੋਰ ਹੁੰਦਾ, ਜਦੋਂ ਧਾਰਮਿਕ election ਹੋਏਗੀ ਉਦੋਂ ਧਾਰਮਿਕ ਦੀ ਆਪਾਂ ਗੱਲ ਕਰ ਲਾਂਗੇ। ਸੋ ਇਹ ਜਿਹੜੀ election ਹੈ, ਇਹਦੇ ਵਿੱਚ ਆਪਾਂ ਇਸ ਚੀਜ਼ ਨੂੰ ਨਾ ਲੈ ਕੇ ਆਈਏ। ਔਰ ਇਹ ਜਿਹੜਾ ਰਿਕਾਰਡ ਤੋੜ ਜਿੱਤ, ਦੇਖੋ ਹਰਮੀਤ ਸਿੰਘ ਸੰਧੂ ਜੀ ਗੁਰਸਿੱਖ ਆਦਮੀ ਹੈ, ਤਾਂ ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਗੁਰਸਿੱਖੀ ਤੋਂ ਦੂਰ ਨੇ। ਸੋ ਇਸ ਲਈ ਲੋਕਾਂ ਨੇ ਕੰਮ ਵੀ ਦੇਖਣੇ ਆ, ਲੋਕਾਂ ਨੇ ਅਗਲੇ ਦੀ ਸ਼ਖਸੀਅਤ ਵੀ ਦੇਖਣੀ ਹੈ, ਔਰ ਸੌ ਪਰਸੈਂਟ ਠੋਕ ਕੇ ਵੋਟਾਂ ਪੈਣੀਆਂ ਨੇ ਪਿੰਡਾਂ 'ਚ।
bjp ਨੂੰ ਕੀ ਕਹਿਣਾ ਚਾਹੋਗੇ? ਸੀਨੀਅਰ ਲੀਡਰਸ਼ਿਪ ਜਿਹੜੀ ਹੈ ਚੋਣ ਪ੍ਰਚਾਰਾਂ ਦੇ ਵਿੱਚ ਉਤਾਰੀ ਗਈ ਹੈ, ਅਸ਼ਵਨੀ ਸ਼ਰਮਾ ਤੇ ਜਿਹੜੇ ਮਨਜਿੰਦਰ ਸਿਰਸਾ ਨੇ ਅੱਜ ਪਹੁੰਚ ਰਹੇ ਨੇ ਉਰੇ।
ਯਾਰ, bjp ਦੇ ਤਾਂ ਲੋਕਾਂ ਨੇ ਜੁੱਤੀਆਂ ਮਾਰਨੀਆਂ ਨੇ। ਆ ਹੜ੍ਹਾਂ ਦੇ ਵਿੱਚ ਇੱਕ ਦੁੱਕੀ ਨਹੀਂ ਸਾਡੇ ਪੰਜਾਬ ਨੂੰ ਇਹਨਾਂ bjp ਵਾਲਿਆਂ ਨੇ ਦਿੱਤੀ। ਸਾਡੇ ਕਿਸਾਨ ਉੱਥੇ ਢਾਈ ਸਾਲ ਧਰਨੇ ਤੇ ਬੈਠੇ ਰਹੇ। ਸੋ ਇਹ ਜਿਹੜੀ bjp ਹੈ, ਪੰਜਾਬ ਦੀ ਦੁਸ਼ਮਣ ਤੇ ਦੋਖੀ ਕੌਮ ਹੈ। ਸਾਡੇ ਜਿਹੜੇ ਤੁਸੀਂ ਦੇਖਿਆ ਕਿ ਆਈਪੀਐਸ ਪੂਰਨ ਕੁਮਾਰ ਜੀ, ਉਹਨਾਂ ਦੇ ਉਲਟੇ ਉਲਟਾ ਉਹਨਾਂ ਦੇ ਪਰਿਵਾਰ ਦੇ ਉੱਤੇ ਪਰਚਾ ਕਰਤਾ। ਇਦਾਂ ਦੀ ਜਿਹੜੀ ਕਾਤਲ ਜਮਾਤ ਹੈ, ਇਹਨੂੰ ਨਾ ਤਾਂ ਕਿਸਾਨਾਂ ਨੇ ਮੂੰਹ ਲਾਉਣਾ, ਨਾ ਦਲਿਤ ਲੋਕਾਂ ਨੇ ਮੂੰਹ ਲਾਉਣਾ। ਇਹਨਾਂ ਦੇ ਜੁੱਤੀਆਂ ਪੈਂਦੀਆਂ ਦੇਖਿਓ, ਜਿਹੜੇ ਵੀ ਇੱਥੇ ਦੱਲੇ ਬਣ ਕੇ ਆ ਰਿਹਾ bjp ਦੇ।